ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਤੁਹਾਡੇ YouTube channel Mann Dairy Farm Barnala ਦੇ ਉੱਪਰ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਬਾਂਸਾਂ ਤੇ ਲੈ ਕੇ ਆਏ ਆ, ਅੱਜ ਆਪਾਂ ਸੱਤ ਦਾ ਸਮਾਨ ਲੈਣ ਗਏ ਸੀਗੇ ਭੁੱਚੋ। ਤੇ ਬਾਂਸਾਂ ਵਾਲੇ ਭਰਾਵਾਂ ਦਾ ਫੋਨ ਆਉਂਦਾ ਰਹਿੰਦਾ, ਕੀ ਰੇਟ ਪੈਂਦਾ, ਕਿੱਥੋਂ ਮਿਲਦੇ ਆ। ਸਭ ਤੋਂ ਵੱਡੀ ਗੱਲ ਪ੍ਰੋਬਲਮ ਰੇਟ ਦੀ ਰਹਿ ਜਾਂਦੀ ਆ ਵੀ ਕੀ ਰੇਟ ਪਊ ਕੀ ਨਾ। ਤੇ ਇੱਥੇ ਲਾਲਾ ਜੀ ਨੇ ਜਿਹੜੇ ਬਾਂਸ ਦਾ ਕੰਮ ਕਰਦੇ ਨੇ, ਤੇ ਕੀ ਰੇਟ ਆਪਾਂ ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸੂ ਜਿਹੜਾ ਰੇਟ ਮੈਨੂੰ ਮਿਲਿਆ। ਥੋੜਾ ਘਣਾ ਵੱਧ ਘੱਟ ਕਹਿੰਦੇ ਰਹਿੰਦੇ ਨੇ, ਬਾਕੀ ਤੁਹਾਨੂੰ ਲਾਲਾ ਜੀ ਨਾਲ ਵੀ ਮਿਲਾਉਣੇ ਆ। ਤੇ ਇਹ ਜਿਹੜੀ ਹੈਗੀ ਆ ਕਾਨੀ ਆ, ਕਾਨੀ ਮਿਲਦੀ ਆ ਤੇ ਬੰਜ ਬਹੁਤ ਮਾਲ ਇੱਥੇ ਵਿਕ ਵਿਕ ਜਾਂਦਾ ਬਹੁਤ। ਇਹਨਾਂ ਕੋਲ ਐ ਮੰਨ ਲਓ ਵੀ ਟਾਈਮ ਹੀ ਹੈ ਨਹੀਂ, ਇੰਨਾ ਮਾਲ ਵਿਕਦਾ ਗਾ। ਆਹ ਕਾਨੀ ਆ ਤੇ ਉਧਰ ਸਿਰਕਾ ਵੀ ਦਿਖਾਵਾਂਗੇ ਤੁਹਾਨੂੰ। ਤੇ ਆਹ ਬਾਂਸ ਪਿਆ ਆਪਾਂ ਲਿਆ ਜੀ, ਆਹ ਵਧੀਆ ਕੁਆਲਿਟੀ 'ਚ 15 ਫੁੱਟਾ ਬਾਂਸ ਜਿਹੜਾ ਬਿਲਕੁਲ ਸਿੱਧਾ ਗਾ। ਇਹ 20 ਫੁੱਟ ਦੇ ਵਿੱਚੋਂ ਕੱਟ ਕੇ ਬਣਾਇਆ ਗਿਆ ਹੁੰਦਾ, ਪਾਸਿਆਂ ਤੋਂ ਵਿੰਗਾ ਟੇਢਾ ਕੱਟਿਆ ਜਾਂਦਾ, ਸਿੱਧਾ ਬਣਾਇਆ ਜਾਂਦਾ। ਤੁਸੀਂ ਆਹ ਬਾਂਸ ਦੇਖ ਹੀ ਸਕਦੇ ਹੋ, ਬਿਲਕੁਲ ਸਿੱਧਾ ਲੈਤਾ ਗਾ। ਇਹ ਆਪਾਂ ਨੂੰ ਇਹਨਾਂ ਨੇ 50 ਰੁਪਏ ਰੇਟ ਲੱਗਿਆ ਗਾ ਜੀ। ਆਪਾਂ ਕਿਉਂਕਿ ਇਹਦੇ ਵਿੱਚ ਉਹ ਗੱਲ ਜੀ ਨਹੀਂ ਕਰਨੀ ਵੀ ਇਹ 65 ਮੰਗਦੇ ਸੀ, ਆਪਾਂ ਤਾਂ ਸਿੱਧੀ ਜੱਟ ਸੌਦਾ ਗੱਲ ਕਰਨੀ। ਆਪਾਂ ਨੂੰ 50 ਰੁਪਏ ਬਾਂਸ ਲਾਇਆ। ਜਿਹੜੀ ਕਾਨੀ ਆ 7 ਫੁੱਟ ਲੰਮੀ ਹੁੰਦੀ ਆ, ਉਹ ਮੇਰੇ ਹਿਸਾਬ ਨਾਲ ਚੌੜੀ ਹੁੰਦੀ ਆ ਤੇ 9 ਫੁੱਟ ਲੰਮੀ ਹੁੰਦੀ ਆ, ਉਹ ਆਪਾਂ ਨੂੰ 240 ਨੂੰ ਲਾਈ ਆ। ਤੇ ਜਿਹੜੀ ਸਿਰਕਾ ਗਾ, ਬਾਂਸ ਜਿਹਨੂੰ ਪਾੜਿਆ ਪਿਆ ਹੁੰਦਾ ਗਾ ਜਿਹੜਾ, ਉਹ ਆਪਾਂ ਨੂੰ 250 ਦੀ ਇੱਕ ਉਹ ਮੰਡਲੀ ਜੀ ਲਾਈ ਆ ਇਹਨਾਂ ਨੇ। ਜਾਣੀ ਬਹੁਤ ਸਸਤਾ ਸਾਧਨ ਪੈਂਦਾ ਗਾ ਜੇ ਕਿਸੇ ਵੀਰ ਭਰਾ ਨੇ ਲੈਣਾ। ਇਹਨਾਂ ਕੋਲ ਤਾਂ ਐਂ ਰੋਜ਼ ਦੇ ਰੋਜ਼ ਟਰੱਕਾਂ ਦੇ ਟਰੱਕ ਉਤਰਦੇ ਆ। ਤੇ ਕਾਨੀ ਮਾਲ ਜਿੰਨਾ ਮਰਜ਼ੀ ਅੰਤਾਂ ਦਾ ਮਾਲ ਲੈ ਲਓ, ਕੋਈ ਚੱਕਰ ਹੀ ਨਹੀਂ ਹੈਗਾ। ਤੇ ਪੌੜੀਆਂ ਇੰਨੀਆਂ ਸਸਤੀਆਂ, ਗੱਲ ਹੀ ਛੱਡ ਦਿਓ। ਆਹ ਉਹ ਕਾਨੀ ਸਿਰਕਾ ਜਿਹਨੂੰ ਕਹੇ ਜੇ ਦਿੰਦੇ ਆ, ਪਾਟਿਆ ਹੋਇਆ ਬਾਂਸ ਹੁੰਦਾ ਗਾ। ਇਹ ਮੰਡਲ ਬਣੇ ਬਣਾਇਆ, ਤਾਰਾਂ ਨਾਲ ਪੈਕ ਹੁੰਦੇ ਆ, ਸਿੱਧੀ ਵਿਸ ਜਾਂਦੇ ਆ ਕੇ। ਤੇ ਜਿੰਨਾ ਮਰਜ਼ੀ ਇੱਥੋਂ ਪੌੜੀ ਸਾਰੀ, ਜੇ ਤੁਸੀਂ 10 ਫੁੱਟੀ ਪੌੜੀ ਲੈਣੀ ਆ, 10 ਫੁੱਟੀ ਪੌੜੀ ਤੁਹਾਨੂੰ 250 ਦੀ ਪੈਣੀ ਆ ਇੱਥੋਂ। ਤੇ ਜੇ ਆਪਾਂ ਪਿੰਡਾਂ ਚੋਂ ਲੈਂਦੇ ਆ ਤਾਂ 100 ਰੁਪਏ ਟੰਬਾ ਦਿੰਦੇ ਆ, ਜਾਣੀ 1000 1200 ਦੀ ਪੌੜੀ ਹੋ ਜਾਂਦੀ ਆ ਉਹ। ਤੇ ਇੱਥੋਂ ਸਸਤਾ ਸਾਧਨ ਮੇਰੇ ਹਿਸਾਬ ਨਾਲ ਕੋਈ ਵੀ ਨਹੀਂਗਾ, ਬਹੁਤ ਹੀ ਵਧੀਆ। ਤੇ ਲੰਮੇ ਬਾਂਸ ਜਿੰਨੇ ਮਰਜ਼ੀ 25 ਫੁੱਟ 30 ਫੁੱਟ ਲੈ ਲਓ, ਸਾਰੇ ਤਰ੍ਹਾਂ ਦੀ ਚੀਜ਼ ਮਿਲਦੀ ਆ। ਇਹ ਇਹਨਾਂ ਦਾ ਕਾਰਡ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਉਣੇ ਆ, ਫੋਟੋ ਲਾ ਵੀ ਦਵਾਂਗੇ। ਸਾਰਿਆਂ ਤੋਂ ਰੇਟ ਪਤਾ ਕਰਕੇ ਆਪਾਂ ਨੂੰ ਸਾਰਿਆਂ ਦਾ ਰੇਟ ਇਹਨਾਂ ਦਾ ਜਾਇਜ਼ ਲੱਗਿਆ। ਆਹ ਨੰਬਰ ਹੈ ਇਹਨਾਂ ਦਾ। ਤੇ ਇਹ ਜਦੋਂ ਤਪੇ ਕੰਨੀਓਂ ਬਠਿੰਡੇ ਨੂੰ ਜਾਂਦੇ ਆ ਤਾਂ ਖੱਬੇ ਹੱਥ ਆਉਂਦਾ ਹੈਗਾ, ਪੁਲ ਦੇ ਜਦੋਂ ਕੋਲ ਦੀ ਲੰਘਦੇ ਆ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਬੱਲੀਆਂ ਬੁੱਲੀਆਂ ਵੀ ਬਹੁਤ ਮਾਲ ਪਿਆ ਇਹਨਾਂ ਦੇ। ਆਹ ਦੇਖੋ ਹੁਣ ਆਹ ਗੱਡੀ, ਆਪਣੀ ਗੱਡੀ ਬਾਹਰ ਲਵਾਤੀ ਇਹਨਾਂ ਨੇ, ਉਹ ਸਾਰੀਆਂ ਗੱਡੀਆਂ 'ਚ ਮਾਲ ਪਾਇਆ ਪਿਆ, ਇੱਥੋਂ ਬਹੁਤ ਵਿਕ ਕੇ ਜਾਂਦਾ। ਬਾਕੀ ਆਹ ਪੌੜੀਆਂ ਜਿਹੇ ਜੀ ਮਰਜ਼ੀ, ਬਾਂਸ ਦੇ ਡੰਡਿਆਂ ਟੰਬਿਆਂ ਵਾਲੀ ਕਰਾ ਲਓ ਤਿਆਰ, ਚਾਹੇ ਦੂਜੀ ਕਰਾ ਲਓ ਤਿਆਰ, ਹਰ ਤਰ੍ਹਾਂ ਦਾ ਮਾਲ ਇੱਥੇ ਮਿਲ ਜਾਂਦਾ ਹੈਗਾ।
ਗੱਡੀ ਆਹ ਦੇਖੋ, ਆਹ ਇਹਦੇ 'ਚ ਵੀ ਮਾਲ ਪਈ ਜਾਂਦਾ। ਇੱਕ ਗੱਡੀ ਇਹਨਾਂ ਦੀ ਭਰ ਕੇ ਆਈ ਖੜੀ ਆ ਪਿੱਛੇ। ਅੰਤਾਂ ਦਾ ਮਾਲ ਤਿਆਰ ਮਿਲਦਾ ਹੈਗਾ ਤੇ ਸਮਾਂ ਹੈ ਨਹੀਂ ਇਹਨਾਂ ਕੋਲੇ, ਇੰਨਾ ਮਾਲ ਵਿਕਦਾ ਹੈਗਾ। ਚੈੱਕ ਕਰ ਸਕਦੇ ਹੋ ਤੁਸੀਂ। ਤੇ ਜੇ ਕਿਸੇ ਵੀਰ ਭਰਾ ਨੇ ਇਹ ਸਮਾਨ ਸੱਤ ਦਾ ਖਰੀਦਣਾ ਹੋਵੇ, ਬਾਂਸ ਦਾ ਮਿਨੀਮਮ ਰੇਟ 45-50 ਰੁਪਏ ਹੀ ਮਿਲਦਾ ਹੈਗਾ। ਵਧੀਆ ਕੁਆਲਿਟੀ ਵਾਲਾ ਜਿਹੜਾ ਪੂਰਾ ਸਟੇਟ ਦੇ ਵਿੱਚ ਆ। ਕਹਿਣ ਨੂੰ ਇਹ 60-65 ਵੀ ਕਹੀ ਜਾਂਦੇ ਰਹਿੰਦੇ ਆ, ਮਾੜਾ ਮੋਟਾ ਚਲੋ ਆਪ ਉੱਤੇ ਹੇਠਾਂ ਹੋ ਜਾਂਦਾ, ਕਿਉਂਕਿ ਕਈ ਵਾਰੀ ਆਪਾਂ ਮਿਸਤਰੀ ਨਾਲ ਲੈ ਜਾਂਦੇ ਆ ਤੇ ਉਹਦਾ ਕਰਕੇ ਫਿਰ ਭੋਰਾ ਵੱਧ ਹੋ ਜਾਂਦਾ ਹੈਗਾ। ਇਹ ਵੀ ਬਾਈ ਬਾਂਸ ਲੈਣ ਆਇਆ ਮੈਂ ਕਹਿੰਦਾ, ਹਨਾ?
ਨਾ ਨਾ, ਆਪਣੀ ਦੁਕਾਨ ਤੇ।
ਇੱਥੇ ਹੀ ਹੁੰਦੇ ਹੋ ਤੁਸੀਂ?
ਡਰਾਈਵਰ ਸੀ ਬਈ।
ਹੈਂ? ਡਰਾਈਵਰ ਤੁਸੀਂ ਛੱਡ ਕੇ ਆਉਣਾ। ਬਾਈ ਮਾਲ ਬਹੁਤ ਵਿਕਦਾ ਹਨਾ?
ਮੈਂ ਕਿਹਾ ਆਲ ਇੰਡੀਆ ਚ ਮਾਲ ਜਾਂਦਾ ਬਈ।
ਆਲ ਇੰਡੀਆ ਚ ਜਾਂਦਾ, ਸਹੀ ਗੱਲ ਆ। ਹੁਣ ਗੱਡੀਆਂ ਦੇਖੀਆਂ।
ਸੱਤ ਦਾ ਐ ਮੰਨੀ ਚੱਲ ਯਾਰ ਬਈ, ਕੰਮ ਨਹੀਂ ਹੁੰਦਾ।
ਠੀਕ ਹੈ।
ਕਿਤੇ ਲਾ ਲਾ।
ਬੰਦੇ ਨਾਲੇ ਇੰਨੇ ਬੰਦੇ ਹੋ। ਦੇਖ ਲਓ, ਬਾਈ ਨੇ ਦੱਸਿਆ, ਕਹਿੰਦਾ ਥੱਕ ਜਾਂਦੇ ਆ ਸਾਥੋਂ ਪਰ ਲੋਟ ਨਹੀਂ ਆਉਂਦਾ ਜੁਗਾੜ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਆ। ਮੇਰਾ ਨੰਬਰ 9592274571 ਆ, ਉਹ ਆਪਾਂ ਕਾਰਡ ਤੁਹਾਨੂੰ ਲਾਤਾ। ਜੇ ਕੋਈ ਆਪਣੇ ਬਾਰੇ ਆਪਾਂ ਤੁਹਾਨੂੰ ਸ਼ੈੱਡ ਪਾ ਰਹੇ ਆ, ਉਹਦੀ ਵੀ ਵੀਡੀਓ ਦਿਖਾਵਾਂਗੇ। ਪੂਰਾ ਸੋਹਣਾ ਸ਼ੈੱਡ ਤਿਆਰ ਕਰ ਰਹੇ ਆ, ਥੋੜੇ ਕੁ ਦਿਨਾਂ 'ਚ ਸੱਤ ਪਏਗੀ, ਆਪਾਂ ਦਿਖਾਵਾਂਗੇ। ਤੇ ਆਪਣੇ ਸ਼ੈੱਡ ਦੀ ਵੀਡੀਓ ਵੀ ਪਾਵਾਂਗੇ ਤੁਹਾਨੂੰ ਸਾਰੀ। ਤੇ ਮੰਨ ਕੇ ਚੱਲੋ ਵੀ ਵਧੀਆ ਜੁਗਾੜਮੈਂਟ ਆ ਇਹ। ਉੱਤੇ ਆਪਾਂ ਟਾਈਲਾਂ ਦਾ ਫਰਸ਼ ਲਾਉਣਾ, ਤੁਹਾਨੂੰ ਦਿਖਾਵਾਂਗੇ। ਥੋੜਾ ਜਿਹਾ ਖਾਨ ਆਪਾਂ 4.5 ਫੁੱਟ ਦਾ ਰੱਖਿਆ ਹੈਗਾ। ਸਾਰੀ ਵੀਡੀਓ ਸਾਂਝੀ ਕਰਾਂਗੇ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।